ਚੋਣ ਹੋ ਰਹੀ ਆ, ਉਹ ਬੜੀ ਦੁਖਦਾਈ ਨਾਲ ਮੌਤ ਹੋਈ ਆ। ਉਸ ਤੋਂ ਬਾਅਦ ਖਰਚਾ ਪੈ ਰਿਹਾ ਲੋਕਾਂ ਤੇ। ਤੇ ਜਿਹੜੀ ਤੁਸੀਂ ਵਾਰਸ ਜਥੇਬੰਦੀ, ਵਾਰਸ ਜਥੇਬੰਦੀ ਬਾਰ-ਬਾਰ ਕਰੀ ਹੋਈ, ਲਵਾਰਸ ਜਥੇਬੰਦੀ ਆ। ਇਹ ਸਮਾਂ ਸਭ ਤੋਂ ਪਹਿਲਾਂ ਇਹਨਾਂ ਦਾ ਅਸੀਂ ਵਿਰੋਧ ਕਰਨਾ ਸਾਡਾ ਹੱਕ ਆ। ਹੱਕ ਕੀ, ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰਨਾ ਉੱਥੇ ਤਰਨਤਾਰਨ ਸਾਹਿਬ ਜਾ ਕੇ, ਸਨਾਤਨ ਪ੍ਰੇਮੀਆਂ ਨੂੰ, ਬਈ ਇਹ ਸਮਾਜ ਨੂੰ ਤੋੜਨ ਵਾਲੇ ਬੰਦੇ ਨੇ, ਸਮਾਜ ਨੂੰ ਜੋੜਨ ਵਾਲੇ ਨਹੀਂ, ਸੰਵਿਧਾਨ ਨੂੰ ਮੰਨਣ ਵਾਲੇ ਵਿਅਕਤੀ ਨਹੀਂ। ਫਿਰ ਸਹੁੰ ਚੱਕਦੇ ਆ ਸੰਵਿਧਾਨ ਦੀ, ਵੀ ਕਿਹੜੇ ਗੱਲਾਂ ਕਰਦੇ, ਦੋ ਦੋ ਗੱਲਾਂ ਜਿਹੜੀਆਂ ਕਰਦੇ ਨੇ ਨਾ, ਇਹ ਦੋ ਗੱਲਾਂ ਵਾਲੇ ਸਾਨੂੰ ਪਸੰਦ ਨਹੀਂ। ਸਾਨੂੰ ਇੱਕ ਸਿੱਧੀ ਗੱਲ, ਇੱਕ ਗੱਲ ਪਸੰਦ ਆ। ਇੱਕ ਗੱਲ ਜਿਹੜੀ ਸੰਵਿਧਾਨ ਦਾ ਦਾਇਰਾ ਮੰਨੋ, ਅਦਾਲਤ ਦਾ ਦਾਇਰਾ ਮੰਨੋ, ਜੋ ਵੀ ਹੈ ਸਾਡਾ ਭਾਰਤ ਦਾ ਕਾਨੂੰਨ, ਉਹਦੇ ਅਨੁਸਾਰ ਚੱਲੋ।
ਇਹ ਤੁਸੀਂ ਤਰਨ ਤਾਰਨ ਜਾ ਕੇ ਪ੍ਰਚਾਰ
ਤਰਨ ਤਾਰਨ ਜਾ ਕੇ ਅਸੀਂ ਘਰ ਘਰ ਜਾ ਕੇ ਪ੍ਰਚਾਰ ਕਰਨਾ ਬਈ ਜਿਹੜਾ ਸਾਡੇ ਸੁਧੀਰ ਕੁਮਾਰ ਸੂਰੀ ਜੀ ਦਾ ਕਾਤਲ ਆ, ਉਹਦਾ ਭਰਾ ਮਨਦੀਪ ਸਿੰਘ ਖੜਾ ਵਾ। ਦੋ ਤਿੰਨ ਹੋਰ ਜਥੇਬੰਦੀਆਂ ਨਾਲ ਖੜਾ ਕਰਤਾ ਉਹਨੂੰ, ਸਾਂਝਾ ਉਮੀਦਵਾਰ ਬਣਾ ਲਿਆ ਜੀ ਲਵਾਰਸ ਜਥੇਬੰਦੀ ਨੇ। ਵੀ ਲਵਾਰਸ ਜਥੇਬੰਦੀ ਦਾ ਮਤਲਬ ਸਭ ਤੋਂ ਪਹਿਲਾਂ ਵਾ ਉਹਨਾਂ ਨੇ ਫੰਡ ਇਕੱਠੇ ਕਰਨੇ ਆ। ਫੰਡ ਕਰਨਾ, ਪਹਿਲਾਂ ਵੀ ਫੰਡ ਕੀਤਾ, ਪੈਸੇ ਇਕੱਠੇ ਕੀਤੇ, ਹੁਣ ਵੀ। ਤੇ ਉਹ ਜਿਹੜਾ ਅਵਤਾਰ ਖੰਡਾ ਸੀ, ਅੱਤਵਾਦੀ ਸੀ, ਉਹਦੀ ਮਾਂ ਵੀ ਅੱਜ ਕੱਲ੍ਹ ਬੜੀ ਲਵਾਰਸ ਜਥੇਬੰਦੀ ਦੇ ਖਿਲਾਫ ਬੋਲਦੀ ਪਈ ਆ। ਮੈਂ ਸਭ ਤੋਂ ਪਹਿਲਾਂ ਤਰਨ ਤਾਰਨ ਸਾਹਿਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ, ਬਈ ਭਰਾਵੋ, ਪਹਿਲਾਂ ਤਾਂ ਤੁਸੀਂ ਬਹੁਤ ਵੱਡੀ ਗਲਤੀ ਕਰ ਲਈ ਜਿਤਾ ਕੇ ਇਹ ਅੰਮ੍ਰਿਤਪਾਲ ਮੂਤਪਾਲ ਨੂੰ। ਉਸ ਤੋਂ ਬਾਅਦ ਤੁਹਾਡੀ ਕੋਈ ਉੱਥੇ ਡਿਵੈਲਪਮੈਂਟ ਨਹੀਂ ਹੋਈ, ਤੁਹਾਡਾ ਕੋਈ ਉੱਥੇ ਕਿਸੇ ਦੇ ਸਾਈਨਾਂ ਤੇ ਮੋਹਰ ਨਹੀਂ ਲੱਗੀ, ਕੁਛ ਨਹੀਂ, ਕਿਉਂਕਿ ਉਹ ਪਹਿਲਾਂ ਹੀ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ। ਉਹਦੀ ਹਰਕਤਾਂ ਹੀ ਇੰਨੀਆਂ ਗੰਦੀਆਂ ਸੀਗੀਆਂ ਤਾਂ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ। ਹੁਣ ਤੁਸੀਂ ਕਿਸੇ ਚੰਗੇ ਉਮੀਦਵਾਰ, ਚਾਹੇ ਕੇਂਦਰ ਸਰਕਾਰ ਦਾ ਹੈ, ਚਾਹੇ ਪੰਜਾਬ ਸਰਕਾਰ ਦਾ ਹੈ, ਇਹ ਤੁਸੀਂ ਦੋਨਾਂ ਚੋਂ ਚੁਣ ਲਓ ਵੀ ਕਿਹਨੂੰ ਵੋਟ ਪਾਉਣੀ ਆ। ਸਾਡਾ ਸਿਰਫ ਤੇ ਸਿਰਫ ਵਿਰੋਧ ਕਰਨਾ, ਇਹ ਜਿਹੜਾ ਮਨਦੀਪ ਸਿੰਘ ਆ, ਇਹਦਾ ਵਿਰੋਧ ਕਰਨਾ। ਤਾਂ ਇਹ ਸਾਨੂੰ ਅੱਜ ਧਮਕੀ ਨੂੰ ਦੇ ਰਹੇ ਨੇ ਵੀ ਤੁਸੀਂ ਤਰਨ ਤਾਰਨ ਆ ਕੇ ਦਿਖਾ ਦਿਓ, ਵੱਢ ਦਿਆਂਗੇ। ਗੁਰਸਿਮਰਨ ਸਿੰਘ ਮੰਡ ਇੰਨਾ ਕਾਇਰ ਨਹੀਂ ਹੈ ਵੀ ਤੁਸੀਂ ਵੱਢ ਦਿਓਗੇ। ਆ ਦੇਖੋ, ਖਾਲਿਸਤਾਨ ਮੁਰਦਾਬਾਦ ਲਿਖਿਆ ਬਾਂਹ ਤੇ ਪਹਿਲਾਂ ਹੀ। ਅਸੀਂ ਡਰਨ ਵਾਲਾ ਜੰਮੇ ਹੀ ਨਹੀਂ ਉਸ ਦਿਨ। ਅਸੀਂ ਜਾਵਾਂਗੇ ਸ਼੍ਰੀ ਤਰਨਤਾਰਨ ਸਾਹਿਬ 'ਚ, ਘਰ ਘਰ ਜਾਵਾਂਗੇ, ਮੰਦਰਾਂ ਦੇ ਵਿੱਚ ਜਾਵਾਂਗੇ, ਗੁਰਦੁਆਰਾ ਸਾਹਿਬ ਕਮੇਟੀਆਂ ਜਾਵਾਂਗੇ ਵੀ ਇਹਨਾਂ ਲੋਕਾਂ ਦੀ ਸਪੋਰਟ ਨਹੀਂ ਕਰਨੀ ਤੁਸੀਂ। ਅਸੀਂ ਵਿਰੋਧ ਕਰਾਂਗੇ ਵੀ ਇਹ ਬੰਦੇ ਵਧੀਆ ਨਹੀਂ ਹੈਗੇ। ਇਹ ਜਦੋਂ ਸੁਧੀਰ ਕੁਮਾਰ ਸੂਰੀ ਦਾ ਕਤਲ ਹੋਇਆ, ਉਦੋਂ ਪਤਾ ਨਹੀਂ ਕਿੰਨੀ ਫੰਡਿੰਗ ਆਈ ਹੈ, ਫੁੱਲਾਂ ਦੀ ਵਰਖਾ ਕਰ ਰਹੇ ਆ। ਇਹਨਾਂ ਨੇ ਕੀ ਕੀਤਾ ਜੀ? ਕਤਲ ਕਰਕੇ ਵਰਖਾ ਕਰ ਰਹੇ ਆ। ਇਹਨਾਂ ਲੋਕਾਂ ਦਾ ਤਾਂ ਸੂਬਾ ਸਿੰਘ ਜੀ ਦਾ ਜੇਲ੍ਹ 'ਚ ਕੀਤਾ। ਇਹਨਾਂ ਲੋਕਾਂ ਦਾ ਜੇ ਅਗਰ ਪਹਿਲਾਂ ਹੀ ਪੁਲਿਸ, ਅੰਮ੍ਰਿਤਸਰ ਪੁਲਿਸ ਇਨਕਾਊਂਟਰ ਕਰ ਦਿੰਦੀ ਤਾਂ ਬਹੁਤ ਵਧੀਆ ਹੋ ਜਾਣਾ ਸੀ, ਆ ਸਿਆਪਾ ਹੀ ਨਹੀਂ ਪੈਣਾ ਸੀ ਇਲੈਕਸ਼ਨ 'ਚ।
ਠੀਕ ਹੈ, ਵਿਰੋਧ ਕਰੋ।
ਹਾਂ, ਇਸ ਕਰਕੇ ਅਸੀਂ ਵੱਧ ਤੋਂ ਵੱਧ ਵਿਰੋਧ ਕਰਾਂਗੇ, ਤਰਨਤਾਰਨ ਸਾਹਿਬ ਜਾਵਾਂਗੇ। ਜਿਸ ਨੇ ਪੰਗਾ ਲੈਣਾ ਲੈ ਲਿਓ, ਅਸੀਂ ਡਰਾਂਗੇ ਨਹੀਂ।
ਦੇਖਣਾ ਤਾਂ ਕੀ ਹੈ ਜੀ, ਜਿਹੜੀ ਟਿਕਟ ਦਿੱਤੀ ਆ, ਵੈਸੇ ਤਾਂ ਦੇਣੀ ਨਹੀਂ ਚਾਹੀਦੀ।
ਇਹ ਸਰਾਸਰ ਖਾਲਿਸਤਾਨ ਦੇ ਮੰਗ ਨੂੰ ਲੈ ਕੇ ਟਿਕਟ ਦਿੱਤੀ ਜਾ ਰਹੀ ਹੈ। ਇਹਦਾ ਮਾਹੌਲ ਖਰਾਬ ਕਰਨਾ, ਜਿਹੜਾ ਤਰਨ ਤਾਰਨ ਦੇ ਲੋਕ ਜਿਹੜੇ ਇਸ ਟਾਈਮ ਖੁੱਲੇ ਘੁੰਮ ਰਹੇ, ਜਿਨ੍ਹਾਂ ਦੇ ਬੱਚੇ ਸੇਫ ਘੁੰਮ ਰਹੇ ਆ, ਸਰਕਾਰਾਂ ਦੀ ਮੌਜੂਦਗੀ ਵਿੱਚ ਸੇਫ ਘੁੰਮ ਰਹੇ ਆ, ਬੱਚੀਆਂ ਬਾਹਰ ਜਾ ਸਕਦੀਆਂ, ਜਦੋਂ ਇਹਨਾਂ ਟਿਕਟ ਮਿਲ ਜਾਏ, ਕਿਉਂਕਿ ਇਹ ਮਾਹੌਲ ਰਹੇਗਾ? ਇਹ ਮਾਹੌਲ ਨਹੀਂ ਰਹੇਗਾ ਜੀ। ਇਹਨਾਂ ਦਾ ਆਪਣਾ ਰਾਜ ਹੋ ਜਾਣਾ ਖਾਲਿਸਤਾਨੀਆਂ ਦਾ। ਜੋ ਕਿ ਮੈਂ ਤਾਂ ਤਰਨ ਤਾਰਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਸੋਚ ਨਾਲ ਦੇਖੋ ਕਿ ਜਿਹੜੇ ਇਹ ਸੰਦੀਪ ਸੰਧੀ ਦੇ ਭਰਾ ਨੇ ਸੂਰੀ ਸਾਹਿਬ ਮਾਰੇ, ਅੰਦਰ ਸੂਬਾ ਸਿੰਘ ਮਾਰਤਾ, ਇਹ ਕਤਲ ਕਰਦੇ ਆ, ਬਾਅਦ ਚੋਂ ਐਮਐਲਏ ਟਿਕਟ, ਐਮਪੀ ਟਿਕਟ ਭਾਲਦੇ ਆ ਟਿਕਟਾਂ ਲੈਣ ਵਾਸਤੇ। ਪਹਿਲੇ ਬੰਦਾ ਮਾਰੋ, ਫਿਰ ਟਿਕਟ ਲੈ ਲਓ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹ ਮਾਹੌਲ ਖਰਾਬ ਹੋ ਜਾਏਗਾ, ਉੱਥੇ ਤਾਂ ਆਲਰੇਡੀ ਪਹਿਲੇ ਅੰਮ੍ਰਿਤਪਾਲ ਜਿੱਤੇ ਹੋਏ ਨੇ, ਜਿਹੜੇ ਸਾਂਸਦ ਨੇ। ਜੇ ਅਗਰ ਇਦਾਂ ਦੀ ਗੱਲ ਹੁੰਦੀ, ਜਿੱਤਦੇ ਨਹੀਂ।
ਜੇ ਅੰਮ੍ਰਿਤਪਾਲ ਜਿੱਤਿਆ ਹੈ ਤੇ ਉਹਨੂੰ ਸਹੁੰ ਚੁੱਕਣ ਦਿੱਤੀ? ਆਪਾਂ ਲੋਕ ਵੋਟ ਕਿਉਂ ਪਾਉਂਦੇ ਆ? ਆਪਣੇ ਸ਼ਹਿਰ ਦੀ ਜਿਹੜੀ ਹਾਲਾਤ ਖਰਾਬ ਹੈ, ਸੜਕਾਂ ਹੋ ਗਈਆਂ, ਉਹ ਹੋ ਗਈਆਂ, ਕਿ ਇਹ ਲੋਕ ਕਰ ਪਾਣਗੇ ਉਹ ਕੰਮ, ਗਰੋਥ ਕਰ ਪਾਣਗੇ ਆਪਣੇ ਸ਼ਹਿਰ ਦੀ?
ਤੁਹਾਨੂੰ ਕੀ ਲੱਗਦਾ ਉੱਥੇ ਕਿਸ ਨੂੰ ਟਿਕਟ ਮਿਲਣੀ ਚਾਹੀਦੀ ਸੀ?
ਮੈਂ ਕਹਿੰਦਾ ਤਰਨ ਤਾਰਨ ਵਾਲੇ ਕਿਸੇ ਪਾਰਟੀ ਨੂੰ ਵੋਟ ਪਾਣ। ਅਸੀਂ ਨਹੀਂ ਕਹਿੰਦੇ ਬੀਜੇਪੀ ਨੂੰ ਪਾਵੇ, ਅਕਾਲੀਆਂ ਨੂੰ ਪਾਵੇ, ਆਮ ਆਦਮੀ ਪਾਰਟੀ ਪਾਵੇ, ਕਾਂਗਰਸ, ਜਿੱਥੇ ਦਿਲ ਕਰਦਾ ਪਾਵੇ। ਜਿਹੜੀ ਇਹ ਵਾਰਿਸ ਪੰਜਾਬ, ਜਿਹੜੀ ਇਹਨਾਂ ਨੇ ਜਥੇਬੰਦੀ ਆਪਣੀ ਇੱਕ ਬਣਾਈ ਆ ਪਾਰਟੀ, ਇਹਨਾਂ ਨੂੰ ਵੋਟ ਨਾ ਪਾਣ। ਮੈਂ ਤਾਂ ਤਰਨ ਤਾਰਨ ਵਾਲਿਆਂ ਨੂੰ ਇਹੀ ਅਪੀਲ ਕਰਦਾ।
ਵਿਰੋਧ ਕਰੋਗੇ ਇਸ ਚੀਜ਼ ਦਾ?
ਬਿਲਕੁਲ ਵਿਰੋਧ ਕਰਾਂਗੇ ਜੀ, ਜਾਵਾਂਗੇ ਵੀ। ਇਹ ਦੋ ਚਾਰ ਦਿਨਾਂ ਤੇ ਪ੍ਰੋਗਰਾਮ ਬਣਾ ਰਿਹਾ, ਤਰਨ ਤਾਰਨ ਜਾ ਕੇ ਸੰਦੀਪ ਸੰਧੀ ਦੇ ਭਰਾ ਦਾ ਵਿਰੋਧ ਕਰਨ ਦੀ ਅਸੀਂ ਪੂਰੀ ਤਿਆਰੀ ਕਰ ਰਹੇ ਹਾਂ।